ਉਹ ਹੋਰ ਤਾਂ ਹੋਰ ਜੀ, ਚਲੋ ਅੱਜ ਕੱਲ੍ਹ ਨਸ਼ਾ ਤਾਂ ਮਿਲ ਜਾਂਦਾ ਜੀ, ਸਰੇਆਮ ਮਿਲ ਜਾਂਦਾ, ਸਰਿੰਜ ਨਹੀਂ ਮਿਲਦੀ। ਉਹ ਫਿਰ ਇੱਕੇ ਸਰਿੰਜ ਬਾਰ-ਬਾਰ ਲਾਈ ਜਾਂਦੇ ਆ, ਕਦੇ ਕਿਸੇ ਨੇ ਲਾ ਲਈ, ਕਦੇ ਕਿਸੇ ਨੇ ਲਾ ਲਈ, ਕਦੇ ਕਿਸੇ ਨੇ ਲਾ ਲਈ। ਉਹ ਤੇ ਕਿਆ ਹੋਣਾ? ਏਡਜ਼। ਏਡਜ਼ ਨਾਲੇ ਮਰ ਜਾਣਾ ਲੋਕਾਂ ਨੇ। ਸਭ ਤੋਂ ਵੱਧ ਪੰਜਾਬ 'ਚ ਏਡਜ਼ ਹੋਣੀ ਆ, ਤੁਸੀਂ ਜਦ ਮਰਜ਼ੀ ਟੈਸਟ ਕਰਾ ਲਿਓ।
ਕਿ ਇਹ ਮੁੱਦੇ ਨੇ ਜਿਹੜੇ ਸਰਕਾਰਾਂ ਨੂੰ ਚੱਕ ਲੈਣੇ ਚਾਹੀਦੇ ਨੇ?
ਲੈਣੇ ਚਾਹੀਦੇ ਜੀ, ਪੱਕੀ ਆ, ਉਹ ਕਰਨਾ ਚਾਹੀਦਾ ਬੰਦ ਵੀ ਜਿਹੜਾ ਵੇਚਦਾ ਅੰਦਰ ਕਰੋ ਉਹਨੂੰ। ਇਹ ਤਾਂ ਪੈਸੇ ਲੈ ਕੇ ਛੱਡ ਦਿੰਦੇ ਆ। ਚਿੱਟੇ ਦਾ ਨਸ਼ਾ ਕਹਿੰਦੇ ਕੱਕਾ ਉਹੀ ਨਹੀਂ ਹੈਗਾ, ਕਹਿੰਦੇ ਫੀਮ ਵਾਲੇ ਨੂੰ ਚੱਲ ਅੰਦਰ ਠੋਕ ਦਿੰਦਾ 10 ਸਾਲੀ 4 ਸਾਲੀ। ਜਿਹੜਾ ਚਿੱਟਾ ਉਹਨੂੰ ਕਹਿੰਦੇ ਨਸ਼ਾ ਹੀ ਨਹੀਂ ਹੈ, ਕੈਮੀਕਲ ਹੈ, ਫਲਾਣਾ ਹੈ, ਢਮਕਾਣਾ ਹੈ, ਪੈਸੇ ਲੈ ਕੇ ਛੱਡਤੇ। ਕਿਆ ਫਾਇਦਾ ਉਹਦਾ?
ਪਿੰਡ 'ਚ ਹੈਗਾ ਨਸ਼ਾ?
ਨਸ਼ਾ ਪਿੰਡ 'ਚ ਫੁੱਲ ਵਿਕਦਾ ਜੀ। ਕੋਈ
ਇੱਕ SHO ਨਾਲ, ਲੋਕਲ ਥਾਣੇ ਨਾਲ ਕੋਈ ਗੱਲਬਾਤ ਕੀਤੀ ਵੀ ਇਹ ਪਿੰਡ 'ਚ ਨਸ਼ਾ ਵਿਕਦਾ, ਰੋਕੋ ਇਹਨੂੰ?
ਸਾਨੂੰ ਚੱਕ ਕੇ ਅੰਦਰ ਗੇਰ ਦਿੰਦੇ ਆ ਜੀ ਜਦੇ ਵੀ ਤੂੰ ਸ਼ਿਕਾਇਤ ਲੈ ਕੇ ਆ ਗਿਆ, ਦੱਸੋ ਕਿਆ ਕਰੀਏ।
ਇਹ ਜਿਹੜਾ ਨਸ਼ੇ ਦਾ ਮੈਟਰ ਹੈ, ਇਹ ਬਹੁਤ ਬੜਾ ਹੋ ਚੁੱਕਿਆ। ਪਿੰਡਾਂ 'ਚ ਖਾਸ ਕਰਕੇ ਜਿਹੜਾ ਨਸ਼ਾ ਹੈ, ਬਹੁਤ ਜ਼ਿਆਦਾ ਹੋ ਗਿਆ। ਸਾਡੇ ਕਈ ਇਹੋ ਜਿਹੇ ਘਰ ਹੈ ਜਿਨ੍ਹਾਂ ਦੇ ਇੱਕ ਇੱਕ ਬੱਚਾ ਸੀ, ਉਹਦੀ ਉਹ ਡੈਥ ਹੋ ਗਈ। ਸੋ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਨਸ਼ੇ ਤੇ ਫੰਦ ਪਾਉਣ। ਸਰਕਾਰ ਕਿਆ ਨਹੀਂ ਕਰ ਸਕਦੀ। ਸਰਕਾਰ ਨੂੰ ਚਾਹੀਦਾ ਕਿ ਜਿਹੜਾ ਨਸ਼ਾ ਹੈ, ਖਾਸ ਕਰਕੇ ਚਿੱਟਾ ਹੈ, ਇਹਤੇ ਫੰਦ ਪਾਉਣ ਤਾਂ ਜੋ ਜਿਹੜੀ ਯੰਗ ਬਲੱਡ ਹੈ ਇਹ ਬਚ ਸਕੇ। ਐਵੇਂ ਤਾਂ ਇਹ 1984 ਵਾਲਾ ਹੀ ਕੰਮ ਦੁਬਾਰਾ ਹੋ ਜਾਏਗਾ ਫਿਰ।
ਉਹ ਹੋਰ ਤਾਂ ਹੋਰ ਜੀ, ਚਲੋ ਅੱਜ ਕੱਲ੍ਹ ਨਸ਼ਾ ਤਾਂ ਮਿਲ ਜਾਂਦਾ ਜੀ, ਸਰੇਆਮ ਮਿਲ ਜਾਂਦਾ, ਸਰਿੰਜ ਨਹੀਂ ਮਿਲਦੀ। ਉਹ ਫਿਰ ਇੱਕੇ ਸਰਿੰਜ ਬਾਰ-ਬਾਰ ਲਾਈ ਜਾਂਦੇ ਆ, ਕਦੇ ਕਿਸੇ ਨੇ ਲਾ ਲਈ, ਕਦੇ ਕਿਸੇ ਨੇ ਲਾ ਲਈ, ਕਦੇ ਕਿਸੇ ਨੇ ਲਾ ਲਈ। ਉਹ ਤੇ ਕਿਆ ਹੋਣਾ? ਏਡਜ਼। ਏਡਜ਼ ਨਾਲੇ ਮਰ ਜਾਣਾ ਲੋਕਾਂ ਨੇ। ਸਭ ਤੋਂ ਵੱਧ ਪੰਜਾਬ 'ਚ ਏਡਜ਼ ਹੋਣੀ ਆ, ਤੁਸੀਂ ਜਦ ਮਰਜ਼ੀ ਟੈਸਟ ਕਰਾ ਲਿਓ।
ਕਿ ਇਹ ਮੁੱਦੇ ਨੇ ਜਿਹੜੇ ਸਰਕਾਰਾਂ ਨੂੰ ਚੱਕ ਲੈਣੇ ਚਾਹੀਦੇ ਨੇ?
ਲੈਣੇ ਚਾਹੀਦੇ ਜੀ, ਪੱਕੀ ਆ, ਉਹ ਕਰਨਾ ਚਾਹੀਦਾ ਬੰਦ ਵੀ ਜਿਹੜਾ ਵੇਚਦਾ ਅੰਦਰ ਕਰੋ ਉਹਨੂੰ। ਇਹ ਤਾਂ ਪੈਸੇ ਲੈ ਕੇ ਛੱਡ ਦਿੰਦੇ ਆ। ਚਿੱਟੇ ਦਾ ਨਸ਼ਾ ਕਹਿੰਦੇ ਕੱਕਾ ਉਹੀ ਨਹੀਂ ਹੈਗਾ, ਕਹਿੰਦੇ ਫੀਮ ਵਾਲੇ ਨੂੰ ਚੱਲ ਅੰਦਰ ਠੋਕ ਦਿੰਦਾ 10 ਸਾਲੀ 4 ਸਾਲੀ। ਜਿਹੜਾ ਚਿੱਟਾ ਉਹਨੂੰ ਕਹਿੰਦੇ ਨਸ਼ਾ ਹੀ ਨਹੀਂ ਹੈ, ਕੈਮੀਕਲ ਹੈ, ਫਲਾਣਾ ਹੈ, ਢਮਕਾਣਾ ਹੈ, ਪੈਸੇ ਲੈ ਕੇ ਛੱਡਤੇ। ਕਿਆ ਫਾਇਦਾ ਉਹਦਾ?
ਪਿੰਡ 'ਚ ਹੈਗਾ ਨਸ਼ਾ?
ਨਸ਼ਾ ਪਿੰਡ 'ਚ ਫੁੱਲ ਵਿਕਦਾ ਜੀ। ਕੋਈ
ਇੱਕ SHO ਨਾਲ, ਲੋਕਲ ਥਾਣੇ ਨਾਲ ਕੋਈ ਗੱਲਬਾਤ ਕੀਤੀ ਵੀ ਇਹ ਪਿੰਡ 'ਚ ਨਸ਼ਾ ਵਿਕਦਾ, ਰੋਕੋ ਇਹਨੂੰ?
ਸਾਨੂੰ ਚੱਕ ਕੇ ਅੰਦਰ ਗੇਰ ਦਿੰਦੇ ਆ ਜੀ ਜਦੇ ਵੀ ਤੂੰ ਸ਼ਿਕਾਇਤ ਲੈ ਕੇ ਆ ਗਿਆ, ਦੱਸੋ ਕਿਆ ਕਰੀਏ।
ਇਹ ਜਿਹੜਾ ਨਸ਼ੇ ਦਾ ਮੈਟਰ ਹੈ, ਇਹ ਬਹੁਤ ਬੜਾ ਹੋ ਚੁੱਕਿਆ। ਪਿੰਡਾਂ 'ਚ ਖਾਸ ਕਰਕੇ ਜਿਹੜਾ ਨਸ਼ਾ ਹੈ, ਬਹੁਤ ਜ਼ਿਆਦਾ ਹੋ ਗਿਆ। ਸਾਡੇ ਕਈ ਇਹੋ ਜਿਹੇ ਘਰ ਹੈ ਜਿਨ੍ਹਾਂ ਦੇ ਇੱਕ ਇੱਕ ਬੱਚਾ ਸੀ, ਉਹਦੀ ਉਹ ਡੈਥ ਹੋ ਗਈ। ਸੋ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਨਸ਼ੇ ਤੇ ਫੰਦ ਪਾਉਣ। ਸਰਕਾਰ ਕਿਆ ਨਹੀਂ ਕਰ ਸਕਦੀ। ਸਰਕਾਰ ਨੂੰ ਚਾਹੀਦਾ ਕਿ ਜਿਹੜਾ ਨਸ਼ਾ ਹੈ, ਖਾਸ ਕਰਕੇ ਚਿੱਟਾ ਹੈ, ਇਹਤੇ ਫੰਦ ਪਾਉਣ ਤਾਂ ਜੋ ਜਿਹੜੀ ਯੰਗ ਬਲੱਡ ਹੈ ਇਹ ਬਚ ਸਕੇ। ਐਵੇਂ ਤਾਂ ਇਹ 1984 ਵਾਲਾ ਹੀ ਕੰਮ ਦੁਬਾਰਾ ਹੋ ਜਾਏਗਾ ਫਿਰ।
ਉਹ ਹੋਰ ਤਾਂ ਹੋਰ ਜੀ, ਚਲੋ ਅੱਜ ਕੱਲ੍ਹ ਨਸ਼ਾ ਤਾਂ ਮਿਲ ਜਾਂਦਾ ਜੀ, ਸਰੇਆਮ ਮਿਲ ਜਾਂਦਾ, ਸਰਿੰਜ ਨਹੀਂ ਮਿਲਦੀ। ਉਹ ਫਿਰ ਇੱਕੇ ਸਰਿੰਜ ਬਾਰ-ਬਾਰ ਲਾਈ ਜਾਂਦੇ ਆ, ਕਦੇ ਕਿਸੇ ਨੇ ਲਾ ਲਈ, ਕਦੇ ਕਿਸੇ ਨੇ ਲਾ ਲਈ, ਕਦੇ ਕਿਸੇ ਨੇ ਲਾ ਲਈ। ਉਹ ਤੇ ਕਿਆ ਹੋਣਾ? ਏਡਜ਼। ਏਡਜ਼ ਨਾਲੇ ਮਰ ਜਾਣਾ ਲੋਕਾਂ ਨੇ। ਸਭ ਤੋਂ ਵੱਧ ਪੰਜਾਬ 'ਚ ਏਡਜ਼ ਹੋਣੀ ਆ, ਤੁਸੀਂ ਜਦ ਮਰਜ਼ੀ ਟੈਸਟ ਕਰਾ ਲਿਓ।
ਕਿ ਇਹ ਮੁੱਦੇ ਨੇ ਜਿਹੜੇ ਸਰਕਾਰਾਂ ਨੂੰ ਚੱਕ ਲੈਣੇ ਚਾਹੀਦੇ ਨੇ?
ਲੈਣੇ ਚਾਹੀਦੇ ਜੀ, ਪੱਕੀ ਆ, ਉਹ ਕਰਨਾ ਚਾਹੀਦਾ ਬੰਦ ਵੀ ਜਿਹੜਾ ਵੇਚਦਾ ਅੰਦਰ ਕਰੋ ਉਹਨੂੰ। ਇਹ ਤਾਂ ਪੈਸੇ ਲੈ ਕੇ ਛੱਡ ਦਿੰਦੇ ਆ।
ਚਿੱਟੇ ਦਾ ਨਸ਼ਾ ਕਹਿੰਦੇ ਕੱਕਾ ਉਹੀ ਨਹੀਂ ਹੈਗਾ ਕਹਿੰਦੇ, ਫੀਮ ਵਾਲੇ ਨੂੰ ਚੱਲ ਅੰਦਰ ਠੋਕ ਦਿੰਦਾ 10 ਸਾਲੀ 4 ਸਾਲੀ। ਜਿਹੜਾ ਚਿੱਟਾ ਉਹਨੂੰ ਕਹਿੰਦੇ ਨਸ਼ਾ ਹੀ ਨਹੀਂ ਹੈ, ਕੈਮੀਕਲ ਹੈ, ਫਲਾਣਾ ਹੈ, ਢਮਕਾਣਾ ਹੈ, ਪੈਸੇ ਲੈ ਕੇ ਛੱਡਤੇ। ਕਿਆ ਫਾਇਦਾ ਉਹਦਾ?
ਪਿੰਡ 'ਚ ਹੈਗਾ ਨਸ਼ਾ?
ਨਸ਼ਾ ਪਿੰਡ 'ਚ ਫੁੱਲ ਵਿਕਦਾ ਜੀ। ਕੋਈ
ਇੱਕ SHO ਨਾਲ, ਲੋਕਲ ਥਾਣੇ ਨਾਲ ਕੋਈ ਗੱਲਬਾਤ ਕੀਤੀ ਵੀ ਇਹ ਪਿੰਡ 'ਚ ਨਸ਼ਾ ਵਿਕਦਾ, ਰੋਕੋ ਇਹਨੂੰ?
ਸਾਨੂੰ ਚੱਕ ਕੇ ਅੰਦਰ ਗੇਰ ਦਿੰਦੇ ਆ ਜੀ ਜਦੇ ਵੀ ਤੂੰ ਸ਼ਿਕਾਇਤ ਲੈ ਕੇ ਆ ਗਿਆ, ਦੱਸੋ ਕਿਆ ਕਰੀਏ।
ਇਹ ਜਿਹੜਾ ਨਸ਼ੇ ਦਾ ਮੈਟਰ ਹੈ, ਇਹ ਬਹੁਤ ਬੜਾ ਹੋ ਚੁੱਕਿਆ। ਪਿੰਡਾਂ 'ਚ ਖਾਸ ਕਰਕੇ ਜਿਹੜਾ ਨਸ਼ਾ ਹੈ, ਬਹੁਤ ਜ਼ਿਆਦਾ ਹੋ ਗਿਆ। ਸਾਡੇ ਕਈ ਇਹੋ ਜਿਹੇ ਘਰ ਹੈ ਜਿਨ੍ਹਾਂ ਦੇ ਇੱਕ ਇੱਕ ਬੱਚਾ ਸੀ, ਉਹਦੀ ਉਹ ਡੈਥ ਹੋ ਗਈ। ਸੋ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਨਸ਼ੇ ਤੇ ਫੰਦ ਪਾਉਣ। ਸਰਕਾਰ ਕਿਆ ਨਹੀਂ ਕਰ ਸਕਦੀ? ਸਰਕਾਰ ਨੂੰ ਚਾਹੀਦਾ ਕਿ ਜਿਹੜਾ ਨਸ਼ਾ ਹੈ, ਖਾਸ ਕਰਕੇ ਚਿੱਟਾ ਹੈ, ਇਹਤੇ ਫੰਦ ਪਾਉਣ ਤਾਂ ਜੋ ਜਿਹੜੀ ਯੰਗ ਬਲੱਡ ਹੈ ਇਹ ਬਚ ਸਕੇ। ਐਵੇਂ ਤਾਂ ਇਹ 1984 ਵਾਲਾ ਹੀ ਕੰਮ ਦੁਬਾਰਾ ਹੋ ਜਾਏਗਾ ਫਿਰ।